ਸਵੇਰੇ ਨਾ ਮੇਡ ਸਾਡੀ ਦੇਖੋ ਹਰ ਰੋਜ਼ ਨਾ ਪੌਣੇ ਸੱਤ ਵਜੇ ਸਵੇਰੇ ਉੱਠ ਕੇ ਆ ਜਾਂਦੀ ਹੈ, ਅਸੀਂ ਬੈਲ ਕਰਦੇ ਹਾਂ, ਨਾਲ ਦੀ ਨਾਲ ਆਉਂਦੀ ਹੈ।
ਸਰ, ਕੈਮਰਾ ਫੇਸ, ਹਾਂਜੀ।
ਅੱਜ ਸਵੇਰੇ ਆਈ ਨਹੀਂ। ਮੇਰੀ ਵਾਈਫ ਦੇਖਣ ਗਈ, ਉਹਨੇ ਨੌਕ ਕੀਤਾ, ਬੈਲਾਂ ਕੀਤੀਆਂ, ਫੋਨ ਕੀਤੇ, ਥੱਲੇ ਨਹੀਂ ਆਈ। ਉਹ ਘਬਰਾ ਗਈ, ਕਹਿੰਦੀ ਪਤਾ ਨਹੀਂ ਬੱਚਾ ਦਰਵਾਜ਼ਾ ਨਹੀਂ ਖੋਲ੍ਹ ਰਿਹਾ, ਕੀ ਗੱਲ ਹੈ। ਸੈਰ ਕਰ ਰਹੇ ਸੀਗੇ ਜਿਹੜੇ ਲੋਕ, ਅਸੀਂ ਮੈਂ ਉਹਨਾਂ ਨੂੰ ਬੁਲਾ ਲਿਆ ਹੈਲਪ ਲਈ ਕਿ ਜੀ ਤੁਸੀਂ ਨਾਲ ਆ ਜਾਓ ਮੇਰੇ, ਕਿ ਇੱਦਾਂ ਦਾ ਬੱਚਾ ਕਮਰਾ ਨਹੀਂ ਖੋਲ੍ਹ ਰਿਹਾ, ਦੇਖੋ ਮੈਨੂੰ ਡਰ ਲੱਗ ਰਿਹਾ। ਉਹਨਾਂ ਨੇ ਨਾਲ ਹੀ ਪੀਸੀਆਰ ਬੁਲਾ ਲਈ, ਉਹਨਾਂ ਦੀ ਫੈਮਿਲੀ ਵੀ ਆ ਗਈ ਨਾਲ, ਲੜਕੀ ਵਾਲਿਆਂ ਦੀ ਭਰਾ ਆ ਗਏ, ਮਦਰ ਆ ਗਈ। ਉਹਨਾਂ ਦੇ ਸਾਹਮਣੇ ਉਹਨਾਂ ਨੇ ਉੱਤੇ ਜਾ ਕੇ ਕੋਸ਼ਿਸ਼ ਕਰਕੇ ਦਰਵਾਜ਼ਾ ਤੋੜਿਆ ਤੇ ਅੰਦਰੋਂ ਲਟਕੀ। ਅੱਜ ਤਾਂ ਇੰਨਾ ਪਿਆਰ ਕਰਦੇ ਸੀ ਕਿ ਮੇਰੀ ਬੇਟੀ ਹੈ, ਜਿੱਦਾਂ ਮੇਰੀ ਬੇਟੀ ਤੋਂ ਚਾਰ ਸਾਲ ਵੱਡੀ ਹੈ, ਬਸ ਮੇਰੀ ਬੇਟੀ ਹੈ ਉਹ।
ਤੇ ਸਰ ਇੱਥੇ ਰਹਿੰਦੇ ਸੀ?
ਅਸੀਂ ਇੰਨਾ ਪਿਆਰ, ਸਾਨੂੰ ਆਪ ਨਹੀਂ ਸਮਝ ਆਈ ਹੋਇਆ ਕੀ ਉਹਨੂੰ।
ਸਤਿ ਸ਼੍ਰੀ ਅਕਾਲ, United Post ਦੇਖ ਰਹੇ ਹੋ ਤੁਸੀਂ, ਮੈਂ ਨਿਤਿਨ ਤਿਵਾੜੀ। ਤਾਂ ਦੱਸਦੇ ਕਿ ਪ੍ਰਵਾਸੀ ਪਰਿਵਾਰ ਦੇ ਉੱਤੇ ਫਿਰ ਤੋਂ ਇੱਕ ਵਾਰੀ ਜਿਹੜਾ ਦੁੱਖ ਦਾ ਪਹਾੜ ਟੁੱਟ ਗਿਆ। ਸੋ ਤਸਵੀਰਾਂ ਇਸ ਟਾਈਮ ਫਿਰੋਜ਼ਪੁਰ ਰੋਡ ਦੀਆਂ ਦਿਖਾ ਰਹੇ, ਜਿੱਥੇ ਦੇਖ ਸਕਦੇ ਹੋ ਕਿ ਇੱਕ ਪਰਿਵਾਰ ਜਿਹੜਾ ਪ੍ਰੋਟੈਸਟ ਕਰ ਰਿਹਾ। ਦੱਸਦੀ ਹੈ ਕਿ ਉਸ ਪਰਿਵਾਰ ਦੇ ਵਿੱਚ ਇੱਕ ਕੁੜੀ ਨੇ ਜਿਹੜਾ ਆਤਮ ਹੱਤਿਆ ਕੀਤੀ, ਆਤਮ ਹੱਤਿਆ ਕਰਕੇ ਪੱਖੇ ਨਾਲ ਲਟਕ ਕੇ ਜਿਹੜਾ ਉਹਨੇ ਅ, ਜੀਵਨ ਜੀਵਨ ਲੀਲਾ ਆਪਣੀ ਸਮਾਪਤ ਕੀਤੀ। ਹਾਲਾਂਕਿ ਪਰਿਵਾਰ ਵੱਲੋਂ ਕਿ ਦੱਸਿਆ ਜਾ ਰਿਹਾ, ਗੱਲਬਾਤ ਕਰਦੇ ਆ ਪਰਿਵਾਰ ਨਾਲ, ਆਖਿਰ ਕੀ ਹੋਇਆ ਸੀਗਾ ਪੂਰਾ ਮਾਮਲਾ, ਕਿੱਥੇ ਕੰਮ ਕਰਦੀ ਸੀਗੀ, ਕਿਉਂ ਉਹਨੇ ਜਿਹੜਾ ਇਹ ਕਦਮ ਚੁੱਕਿਆ।
ਸਰ, ਕੀ ਨਾਮ ਹੈ ਤੁਹਾਡਾ?
ਸਰ, ਕੀ ਨਾਮ ਹੈ ਤੁਹਾਡਾ?
ਮੁਨੀਸ਼।
ਮਨੀਸ਼।
ਮੁਨੀਸ਼ ਜੀ, ਕੀ ਮਾਮਲਾ ਹੋਇਆ ਅੱਜ ਘਰ ਦੇ ਵਿੱਚ ਇੱਕ ਸੁਸਾਈਡ?
ਸਵੇਰੇ ਨਾ ਮੇਡ ਸਾਡੀ ਦੇਖੋ ਹਰ ਰੋਜ਼ ਨਾ ਪੌਣੇ ਸੱਤ ਵਜੇ ਸਵੇਰੇ ਉੱਠ ਕੇ ਆ ਜਾਂਦੀ ਹੈ, ਅਸੀਂ ਬੈਲ ਕਰਦੇ ਹਾਂ, ਨਾਲ ਦੀ ਨਾਲ ਆਉਂਦੀ ਹੈ।
ਸਰ, ਕੈਮਰਾ ਫੇਸ, ਹਾਂਜੀ।
ਅੱਜ ਸਵੇਰੇ ਆਈ ਨਹੀਂ। ਮੇਰੀ ਵਾਈਫ ਦੇਖਣ ਗਈ, ਉਹਨੇ ਨੌਕ ਕੀਤਾ, ਬੈਲਾਂ ਕੀਤੀਆਂ, ਫੋਨ ਕੀਤੇ, ਥੱਲੇ ਨਹੀਂ ਆਈ। ਉਹ ਘਬਰਾ ਗਈ, ਕਹਿੰਦੀ ਪਤਾ ਨਹੀਂ ਬੱਚਾ ਦਰਵਾਜ਼ਾ ਨਹੀਂ ਖੋਲ੍ਹ ਰਿਹਾ, ਕੀ ਗੱਲ ਹੈ। ਉਹ ਸੱਤ ਵਜੇ ਵੱਜ ਕੇ ਪੰਜ ਮਿੰਟ ਤੇ ਮੈਨੂੰ ਉਠਾਉਣ ਆਈ ਕਿ ਜੀ ਤੁਸੀਂ ਆ ਕੇ ਦੇਖੋ ਕਿ ਉਹ ਦਰਵਾਜ਼ਾ ਨਹੀਂ ਖੋਲ੍ਹ ਰਹੀ। ਮੈਂ ਥੱਲੋਂ ਆ ਕੇ ਦੇਖਿਆ, ਆਵਾਜ਼ ਦਿੱਤੀ ਉਹਨੂੰ, ਫੋਨ ਫੇਰ ਕੀਤੇ। ਅਸੀਂ ਕਹਿੰਦੇ ਮੈਨੂੰ ਸਮਝ ਨਹੀਂ ਆ ਰਹੀ ਗੱਲ, ਇਹਦੀ ਮਦਰ ਨੂੰ ਬੁਲਾ ਲਓ ਹੁਣੀ, ਇਹਦੀ ਮਦਰ ਨੂੰ ਬੁਲਾ ਲਓ ਨਾਲੋਂ ਨਾਲ। ਅਸੀਂ ਉਹਨੂੰ ਵੀ ਫੋਨ ਕਰਤਾ ਤੇ ਬਾਹਰ ਇਹਨਾਂ ਨੂੰ ਅਸੀਂ ਸੈਰ ਕਰ ਰਹੇ ਸੀਗੇ ਜਿਹੜੇ ਲੋਕ, ਅਸੀਂ ਮੈਂ ਉਹਨਾਂ ਨੂੰ ਬੁਲਾ ਲਿਆ ਹੈਲਪ ਲਈ ਕਿ ਜੀ ਤੁਸੀਂ ਨਾਲ ਆ ਜਾਓ ਮੇਰੇ, ਕਿ ਇੱਦਾਂ ਦਾ ਬੱਚਾ ਕਮਰਾ ਨਹੀਂ ਖੋਲ੍ਹ ਰਿਹਾ, ਦੇਖੋ ਮੈਨੂੰ ਡਰ ਲੱਗ ਰਿਹਾ, ਤੁਸੀਂ ਨਾਲ ਆਓ ਪਲੀਜ਼, ਦੇਖੋ ਕਿੱਦਾਂ ਹੈਂਡਲ ਕਰਦੇ, I don't know.
ਜੀ।
ਉਹਨਾਂ ਨੇ ਨਾਲ ਹੀ ਪੀਸੀਆਰ ਬੁਲਾ ਲਈ, ਉਹਨਾਂ ਦੀ ਫੈਮਿਲੀ ਵੀ ਆ ਗਈ ਨਾਲ, ਲੜਕੀ ਵਾਲਿਆਂ ਦੀ ਭਰਾ ਆ ਗਏ, ਮਦਰ ਆ ਗਈ। ਉਹਨਾਂ ਦੇ ਸਾਹਮਣੇ ਉਹਨਾਂ ਨੇ ਉੱਤੇ ਜਾ ਕੇ ਕੋਸ਼ਿਸ਼ ਕਰਕੇ ਦਰਵਾਜ਼ਾ ਤੋੜਿਆ ਤੇ ਅੰਦਰੋਂ ਲਟਕੀ ਹੋਈ ਸੀ।
ਸਰ, ਕਿੰਨੇ ਸਾਲ ਤੋਂ ਕੰਮ ਕਰ ਰਹੀ ਤੁਹਾਡੇ ਕੋਲ?
ਅੱਠ ਨੌਂ ਮਹੀਨੇ ਤੋਂ।
ਤੇ ਸਰ ਇੱਥੇ ਇੱਥੇ ਰਹਿੰਦੇ ਵ- ਵਜ੍ਹਾ ਕੀ ਹੈ ਸਰ?
ਕਿੰਨੇ ਸਾਲ ਦੀ ਸੀ?
ਉੱਨੀ ਸਾਲ।
ਵਜ੍ਹਾ ਕੀ ਹੈ ਸਰ?
ਵਜ੍ਹਾ ਕੀ ਸਰ?
ਸਾਨੂੰ ਕੀ ਪਤਾ ਜੀ, ਬੱਚਾ ਐਡਾ ਭੋਲਾ ਔਰ ਘਰ ਦਾ ਇੰਨਾ ਪਿਆਰਾ ਬੱਚਾ ਸੀ ਨਾ, ਅੱਜ ਤਾਂ ਇੰਨਾ ਪਿਆਰ ਕਰਦੇ ਸੀ ਕਿ ਮੇਰੀ ਬੇਟੀ ਹੈ, ਜਿੱਦਾਂ ਮੇਰੀ ਬੇਟੀ ਤੋਂ ਚਾਰ ਸਾਲ ਵੱਡੀ ਹੈ, ਬਸ ਮੇਰੀ ਬੇਟੀ ਹੈ ਉਹ।
ਤੇ ਸਰ ਇੱਥੇ ਰਹਿੰਦੇ ਸੀ?
ਅਸੀਂ ਇੰਨਾ ਪਿਆਰ, ਸਾਨੂੰ ਆਪ ਨਹੀਂ ਸਮਝ ਆਈ ਹੋਇਆ ਕੀ ਉਹਨੂੰ, ਇਹੋ ਜਿਹੀ ਕੀ ਪਰੇਸ਼ਾਨੀ ਹੋ ਗਈ।
ਇੱਥੇ ਹੀ ਰਹਿੰਦੀ ਸੀ ਤੁਹਾਡੇ ਕੋਲ?
ਉੱਥੇ ਰੂਮ 'ਚ ਜੀ, ਉਹਦਾ ਅਲੱਗ ਰੂਮ ਹੈ।
ਅੱਛਾ ਜੀ।
ਤੇ ਪਰਿਵਾਰਕ ਨੇ ਆਰੋਪ ਲਗਾਇਆ ਜੀ ਕੋਈ ਰੇਪ ਵਗੈਰਾ, ਉਹਨਾਂ ਨੇ ਕੋਈ ਇਦਾਂ ਦਾ ਇਲਜ਼ਾਮ ਲਾਇਆ ਉਹਨਾਂ ਨੇ ਉਹਨਾਂ ਨੇ
ਹਾਂ, ਉਹਨਾਂ ਕੋਲ ਜੀ ਸਾਰਾ ਚੈੱਕ ਕਰਾ ਲਓ। ਦੇਖੋ ਅਸੀਂ ਵੀਡੀਓ ਰਾਤ ਦੀ ਦੇਖੋ ਪੁਲਿਸ ਵਾਲਿਆਂ ਨੂੰ ਦੇਤੀ, ਸਾਰਾ ਕੁਝ ਦਿਖਾਤਾ। ਕੱਲ ਰਾਤ ਤੋਂ ਨੌਂ ਵਜੇ ਤੋਂ ਲੈ ਕੇ ਸਵੇਰ ਦੇ ਅੱਠ ਵਜੇ ਤੱਕ ਪੁਲਿਸ ਦੇ ਦਰਵਾਜ਼ਾ ਤੋੜਨ ਤੱਕ ਟੋਟਲ ਵੀਡੀਓਗ੍ਰਾਫੀ ਉਹਨਾਂ ਨੇ ਦੇਖ ਲਈ। ਨਾ ਕੋਈ ਸਾਰੇ ਪਾਸੇ ਲੱਗੇ ਕਰ ਅੱਠ ਨੌਂ ਕੈਮਰੇ ਆ ਜੀ, ਸਾਰੀ ਤਰਫ ਉਹਨਾਂ ਨੇ ਦੇਖ ਲਿਆ।
ਸੀਸੀਟੀਵੀ ਹੈਗੀ ਤੁਹਾਡੇ ਕੋਲ?
ਉਹ ਓਕੇ ਕਰਕੇ ਕਹਿੰਦੇ ਜੀ ਨਾ ਕੋਈ ਗਿਆ, ਨਾ ਕੋਈ ਆਇਆ, ਨਾ ਕੋਈ ਲਾਈਟ ਔਨ ਹੋਈ ਹੈ।
ਨਾ ਪਿੱਛੇ ਨਾ ਕਮਰੇ ਦੇ ਅੱਗੇ ਪਿੱਛੇ।
ਸਰ ਕੋਈ ਫੋਨ
ਉਹ ਕਹਿੰਦੇ ਓਕੇ ਸਾਨੂੰ ਤੁਸੀਂ, ਅਸੀਂ ਉਹਨਾਂ ਨੂੰ ਫੜਾਤੀ ਸਾਰੀ ਡੀਵੀਆਰ ਫੜਾਤਾ।
ਸਰ ਕੋਈ ਫੋਨ ਵਗੈਰਾ ਵੀ ਸੀਗਾ ਕੋਈ?
ਕੁੜੀ ਦਾ ਫੋਨ ਪਿਆ ਸੀ, ਉਹ ਪੁਲਿਸ ਵਾਲਿਆਂ ਕੋਲ।
ਅੱਛਾ ਜੀ।
ਉਹਨਾਂ ਨੇ ਨਾਲ ਹੀ ਆਈ ਅਫਸਰ ਨੇ ਲੈ ਲਿਆ। ਉਹ ਕਹਿੰਦੇ ਅਸੀਂ ਇਹਨਾਂ ਨੂੰ ਖੁਲਵਾ ਕੇ ਆਪਣੇ ਹਿਸਾਬ ਨਾਲ ਜਾਂਚ ਕਰਾਂਗੇ ਕਿ ਰਾਤ ਨੂੰ ਕਿਹਦੇ ਨਾਲ ਗੱਲ ਕਰ ਰਹੀ ਸੀ।
ਅੱਛਾ ਜੀ।
ਮੈਂ ਕਿਹਾ ਠੀਕ ਹੈ ਜੀ।
ਕੀ ਕਿਸੇ ਨਾਲ ਗੱਲਬਾਤ ਕਰ ਰਹੀ ਸੀ?
ਸਾਨੂੰ ਦੇਖੋ ਨਹੀਂ ਪਤਾ ਨਹੀਂ ਗੱਲ ਦਾ ਜੀ।
ਬਿਹੇਵੀਅਰ ਕਿੱਦਾਂ ਸੀ ਸਰ ਤੁਹਾਡੇ ਨਾਲ ਇੱਕ ਦਿਨ ਇੱਕ ਦਿਨ ਪਹਿਲਾਂ, ਮੌਤ ਤੋਂ ਪਹਿਲਾਂ
ਬਹੁਤ ਬਹੁਤ ਸੋਬਰ, ਬਹੁਤ ਸੋਬਰ, ਕੁਝ ਵੀ ਨਹੀਂ ਆ ਸਾਨੂੰ ਪਤਾ ਲੱਗਿਆ।
ਅੱਛਾ।
ਆਰਾਮ ਨਾਲ ਬੈਠੀ ਘੁੰਮ ਰਹੀ, ਮੇਰੇ ਬੇਟੇ ਨਾਲ ਖੇਲ ਰਹੀ, ਉਹਨੂੰ ਖਾਣਾ ਖਿਲਾਇਆ ਅੰਦਰ ਸਾਰਾ ਦਿਨ ਉਹਦੇ ਨਾਲ ਕਦੀ ਬੋਲਦੇ ਹੀ ਨਹੀਂ ਸੀ ਅਸੀਂ।
ਕੋਈ ਗੱਲਬਾਤ ਪਰਿਵਾਰਿਕ ਜਾਂ ਕੋਈ ਕਿਸੇ ਬਿਲਕੁਲ ਠੀਕ, ਚਲੋ।
ਸਾਡੀ ਘਰ ਦੀ ਬੇਟੀ, ਅਸੀਂ ਥੋੜੀ ਬੋਲਣਾ ਕਿਸੇ ਨੂੰ।
ਕੀ ਨਾਮ ਤੁਹਾਡਾ, ਕੀ ਨਾਮ ਹੈ?
ਮੁਨੀਸ਼।
ਕੀ ਤੁਸੀਂ ਓਨਰ ਹੋ ਘਰ?
ਹਾਂਜੀ।
ਠੀਕ ਹੈ ਜੀ, ਠੀਕ ਹੈ,
thank you.
ਅੱਜ ਸਵੇਰੇ ਸਾਨੂੰ ਇੱਕ ਇਤਲਾਹ ਮਿਲੀ ਕਿ ਇੱਕ ਸਰਾਭਾ ਨਗਰ 'ਚ ਇੱਕ ਕੋਠੀ 'ਚ ਇੱਕ ਲੜਕੀ ਕੰਮ ਕਰਦੀ ਸੀਗੀ। ਉਹ ਸਾਈਡ 'ਚ ਸਰਵੈਂਟ ਕੁਆਟਰ 'ਚ ਰਹਿੰਦੀ ਸੀ ਅਤੇ ਉਸਨੇ ਆਪਣੇ ਆਪ ਨੂੰ ਫਾਹਾ ਲਾ ਲਿਆ। ਉੱਨੀ ਕੁ ਸਾਲਾਂ ਦੀ ਲੜਕੀ ਸੀਗੀ ਜੋ ਹੁਣ ਤੱਕ ਸਾਨੂੰ ਪਤਾ ਲੱਗਿਆ। ਐਂਡ ਉਹਦੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਵੀ ਕੀ ਕਾਰਨ ਸੀ ਉਹਦੇ ਪਿ- ਪਿੱਛੇ, ਐਂਡ ਜੋ ਸਾਰਾ ਇਨਵੈਸਟੀਗੇਸ਼ਨ 'ਚ ਸੱਚ ਸਾਹਮਣੇ ਆਊਗਾ, ਮਾਮਲਾ ਦਰਜ ਕਰਕੇ ਫਿਰ ਉਹਨੂੰ ਅਗਲੀ ਕਾਰਵਾਈ ਉਸ ਹਿਸਾਬ ਨਾਲ ਅਮਲ 'ਚ ਲਿਆਵਾਂਗੇ।
ਸਰ, ਕੁਝ ਗੱਲ ਆ ਰਹੀ ਹੈ ਕਿ ਦੁਸ਼ਕਰਮ ਕੀਤਾ ਗਿਆ, ਉਹਨੂੰ ਮੌਤ ਦੇ ਘਾਟ ਉਤਾਰਿਆ ਗਿਆ।
ਜੋ ਸਾਰਾ ਦੇਖੋ ਜੀ, ਪਰਿਵਾਰ ਨੂੰ ਅਸੀਂ ਇਹੀ ਕਿਹਾ ਵੀ ਜੋ ਵੀ ਹੈ ਇਹ ਸਾਰੇ ਐਲੀਗੇਸ਼ਨਸ ਨੇ, ਇਹ ਪੋਸਟਮਾਰਟਮ ਕਰਕੇ ਹੀ ਸਾਹਮਣੇ ਆ ਸਕਦੇ ਨੇ। ਔਰ ਫਿਲਹਾਲ ਇਸ ਤਰ੍ਹਾਂ ਦਾ ਜੋ ਹੈਗਾ, ਇਸ ਤਰ੍ਹਾਂ ਦੀ ਜੋ ਵੀ ਗੱਲ ਹੈ ਇਹਨਾਂ ਨੇ ਅਲੈਜ ਕੀਤੀ ਹੈ, ਪੋਸਟਮਾਰਟਮ ਕਰਕੇ ਬਿਆਨ ਤੇ ਜੋ ਵੀ ਆਏਗਾ ਸਾਹਮਣੇ ਉਸ ਹਿਸਾਬ ਨਾਲ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਵੀਡੀਓ ਵੀਡੀਓ ਦਾ
ਰੋਡ ਬਰੀਫਲੀ ਰੋਡ ਵੀ ਜਾਮ ਕੀਤਾ ਇਹਨਾਂ ਨੇ ਔਰ ਅਸੀਂ ਇਹਨਾਂ ਨਾਲ ਨੈਗੋਸ਼ੀਏਟ ਕਰ ਰਹੇ ਹਾਂ ਵੀ ਜੋ ਹੈ ਸਾਰਾ ਕਾਨੂੰਨ ਦੇ ਮੁਤਾਬਕ ਕੀਤਾ ਜਾਵੇ, ਕਾਨੂੰਨ ਤੋਂ ਬਾਹਰ ਹੋ ਕੇ ਆਪਾਂ ਕੁਝ ਨਹੀਂ ਕਰਨਾ। ਐਂਡ ਜੋ ਵੀ ਪੋਸਟਮਾਰਟਮ ਸਾਹਮਣੇ ਆਏਗਾ ਉਸ ਹਿਸਾਬ ਨਾਲ ਕਾਰਵਾਈ।
ਕੋਠੀ ਕਿੱਥੇ ਸਰ? ਕੋਠੀ ਕਿੱਥੇ ਜਿਸ ਕੋਠੀ?
ਸਰਾਭਾ ਨਗਰ।
Sir sir
ਹਾਂਜੀ, ਮਾਮਲੇ ਦੀ ਜਾਂਚ ਬਿਲਕੁਲ ਕੀਤੀ ਜਾ ਰਹੀ ਹੈ ਜੀ, ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ। ਐਟ the same time ਅਸੀਂ ਲਾਅ ਐਂਡ ਆਰਡਰ ਨੂੰ ਵੀ ਬਰਕਰਾਰ ਰੱਖਿਆ ਜਾ ਰਿਹਾ, ਤਾਂ ਅਸੀਂ ਸਾਰੇ ਐਂਗਲ ਤੇ ਕੰਮ ਕਰ ਰਹੇ ਹਾਂ।
ਸਰ, ਕੋਠੀ ਦੇ ਮਾਲਕਾਂ ਨਾਲ ਕੋਈ ਗੱਲਬਾਤ ਹੋਈ ਸਰ, ਕੀ ਉਹਨਾਂ ਨੂੰ ਕੁਝ ਪਤਾ ਹੋ?
ਫਿਲਹਾਲ ਅਸੀਂ ਜੋ ਵੀ ਹੈ ਮਾਲਕਾਂ ਤੋਂ ਸਾਰੀ ਡਿਟੇਲ ਲੈ ਲਈ ਹੈ, ਸੀਸੀਟੀਵੀ ਫੁਟੇਜ ਵਗੈਰਾ ਸਾਰੀ ਜੋ ਹੈ, ਸਾਰੀ ਜੋ ਕਾਰਵਾਈ ਕੀਤੀ ਗਈ ਹੈ ਉਹ ਕੈਮਰਾ ਦੇ ਅਧੀਨ ਕੀਤੀ ਗਈ ਹੈ। ਤਾਂ ਇਸ ਤਰ੍ਹਾਂ ਦਾ ਕੋਈ ਨਹੀਂ ਵੀ ਟਰਾਂਸਪੇਰੈਂਸੀ ਨਾਲ ਕੀਤਾ ਗਿਆ ਸਾਰਾ ਕੁਝ। ਜੋ ਐਸ ਪਰ ਲਾਅ ਕਾਰਵਾਈ ਕੈਮਰਿਆਂ 'ਚ ਹੈ, ਉਹਨਾਂ ਦੇ ਘਰ ਵੀ ਕੈਮਰੇ ਲੱਗੇ, ਅਸੀਂ ਸਾਰੀ ਫੁਟੇਜ ਲੈ ਰਹੇ ਹਾਂ ਤਾਂ ਕਿ ਕਿਸੇ ਵੀ ਪਹਿਲੂ ਨੂੰ ਨਜ਼ਰਅੰਦਾਜ਼ ਨਾ ਕੀਤਾ ਜਾਵੇ, ਸਾਰੇ ਪਹਿਲੂਆਂ ਤੇ ਇਨਵੈਸਟੀਗੇਸ਼ਨ ਕੀਤੀ ਜਾ ਸਕੇ।
ਸੁਸਾਈਡ ਦੀ ਕੋਈ ਵੀਡੀਓ ਜਾਂ ਕੋਈ ਸੁਸਾਈਡ ਨੋਟ ਵਗੈਰਾ ਬਰਾਮਦ ਹੋਇਆ?
ਫਿਲਹਾਲ ਜੋ ਵੀ ਮੌਕੇ ਤੋਂ ਹੈਗਾ ਜੀ, ਸਾਨੂੰ ਐਸ ਸੱਚ ਮੈਂ ਸਾਰੀ ਚੀਜ਼ ਕਬਜ਼ੇ 'ਚ ਲੈ ਲਿਆ ਸੀ, ਸਾਰਾ ਮਟੀਰੀਅਲ ਉਹਨਾਂ 'ਚ ਕੀ ਹੈ ਉਹ ਇਨਵੈਸਟੀਗੇਸ਼ਨ ਹਲੇ it's too early to say. ਅਸੀਂ ਸਾਰੇ ਜੋ ਹੈਗਾ ਮੌਕੇ ਦਾ ਇੱਕ ਵਾਰੀ ਮੁਲਾਹਜ਼ਾ ਕਰਕੇ, ਵੀਡੀਓਗ੍ਰਾਫੀ ਕਰਕੇ ਸਾਰਾ ਕੁਝ ਕੀਤਾ, ਐਵੀਡੈਂਸ ਲੈ ਲਿਆ।
ਜਿੱਥੇ ਸਰ ਕੰਮ ਕਰਦੀ ਸੀ ਉਹਨਾਂ ਦਾ ਕੀ ਕਹਿਣਾ ਹੈ? ਕੁਝ ਉਹਨਾਂ ਦੀ ਸਟੇਟਮੈਂਟ ਕੁਝ?
ਉਹਨਾਂ ਦਾ ਕਹਿਣਾ ਇਹੀ ਹੈ ਵੀ ਲੜਕੀ ਜਦੋਂ ਮਾਰਨਿੰਗ ਨਹੀਂ ਨਿਕਲੀ, ਉਹਨਾਂ ਨੇ ਜਿਵੇਂ ਫੋਨ ਕੀਤਾ ਤਾਂ ਨਹੀਂ ਚੱਕਿਆ, ਤਾਂ ਉਹਨਾਂ ਨੇ ਫਿਰ ਪੁਲਿਸ ਨੂੰ ਫੋਨ ਕੀਤਾ ਤੇ ਉਹਨਾਂ ਨੇ ਦੇਖਿਆ ਜਦੋਂ ਗੇਟ ਖੋਲ੍ਹਿਆ ਗਿਆ ਤਾਂ ਵੀ ਇਹ ਪੰਖੇ ਨਾਲ ਲਟਕ ਰਹੀ ਸੀ, ਵੀ ਇਹ ਸੁਸਾਈਡ ਦਾ ਕੇਸ ਹੈ। ਉਹਨਾਂ ਦਾ ਇਹੀ ਵਰਜਨ ਹੈ।
ਜਿੱਥੇ ਕੋਠੀ 'ਚ ਕੰਮ ਕਰਦੀ ਤੰਗ ਪਰੇਸ਼ਾਨ ਕਰਦੇ ਸੀਗੇ।
ਉਹ ਸਾਰਾ ਜੀ ਡਿਊਰਿੰਗ ਇਨਵੈਸਟੀਗੇਸ਼ਨ ਕਰਾਂਗੇ, ਹਲੇ it's too early. ਇਹ ਸਾਰੇ ਮਾਮਲੇ ਦੀ ਪੜਤਾਲ ਕਰਕੇ, ਆਲੇ ਦੁਆਲੇ ਜੋ ਵੀ ਹੈ ਨੇਬਰਸ ਤੋਂ ਕਲੀਅਰ ਕਰਕੇ, ਸਾਰੀ ਚੀਜ਼ ਦੇ ਵਿਟਨੈਸਸ ਨਾਲ ਐਗਜ਼ਾਮਿਨ ਕਰਕੇ ਅਸੀਂ ਡੈਫੀਨਿਟਲੀ ਕਰਾਂਗੇ।
ਬੋਡੀ ਹੁਣ ਕਿੱਥੇ ਰਖਾਈ ਗਈ ਸਰ?
ਬਾਡੀ ਮੋਰਚਰੀ 'ਚ ਹੈ ਜੀ ਬਿਲਕੁਲ।
ਠੀਕ।
Thank you.
ਸੋ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਸੋ ਪਰਿਵਾਰ ਇਨਸਾਫ ਦੀ ਜਿਹੜੀ ਹੈ ਗੁਹਾਰ ਕਰ ਰਿਹਾ ਪ੍ਰਸ਼ਾਸਨ ਅੱਗੇ। ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਹੈ, ਉਹਨਾਂ ਵੱਲੋਂ ਕਿਹਾ ਗਿਆ ਮਾਰਨਿੰਗ ਇਤਲਾਹ ਮਿਲਣ ਤੋਂ ਬਾਅਦ ਜਿਹੜੀ ਹੈ ਡੈੱਡ ਬੋਡੀ ਉਹ ਸਿਵਲ ਹਸਪਤਾਲ ਮੋਰਚਰੀ ਦੇ ਵਿੱਚ ਰਖਾ ਦਿੱਤੀ ਗਈ। ਜਿੱਦਾਂ ਪੋਸਟਮਾਰਟਮ ਰਿਪੋਰਟ ਆਊਗੀ, ਉਸ ਬਿਹਾਫ ਤੇ ਜਿਹੜੀ ਹੈ ਕਾਰਵਾਈ ਬਣਦੀ ਕੀਤੀ ਜਾਊਗੀ। ਦੇਖਦੇ ਰਹੋ United Post. ਮੈਂ ਨਿਤਿਨ, ਕੈਮਰਾਮੈਨ ਸਤਪਾਲ ਸਤੀ ਨਾਲ। ਧੰਨਵਾਦ।